ਜਿਹੜੀ ਵੱਡੀ ਦੁਸ਼ਮਣ ਜਮਾਤ ਆ, ਉਹ ਕਾਂਗਰਸ ਪਾਰਟੀ ਹੈ। ਸੋ ਸਰਨੇ ਤਾਂ ਬੋਲਣ ਦਾ ਹੱਕ ਹੀ ਨਹੀਂ ਰੱਖਦੇ, ਜਿਹੜੇ ਬੰਦਿਆਂ ਨੇ ਸਿੱਖਾਂ ਦੇ ਕਾਤਲਾਂ ਨੂੰ ਸਰੋਪੇ ਦਿੱਤੇ ਆ।
Sikandar Singh Maluka ਨੂੰ ਕਿਸ ਪਾਸੇ ਸਮਝ ਰਹੇ ਹੋ ਤੁਸੀਂ? ਕਹਿੰਦੇ ਪਰਿਵਾਰ ਬੀਜੇਪੀ ਦੇ ਵਿੱਚ ਹੈ, ਖੁਦ ਅਕਾਲੀ ਦਲ ਤੋਂ ਪਹਿਲਾਂ ਦੂਰੀ ਬਣਾਈ, ਫਿਰ ਅਕਾਲੀ ਦਲ ਤੋਂ ਜਦੋਂ ਇੱਕ ਨਵਾਂ ਧੜਾ ਬਣ ਗਿਆ ਤੇ ਫਿਰ ਉੱਧਰ ਜਾ ਕੇ ਬਹਿ ਗਏ। ਉਹ ਕਹਿੰਦੇ ਸਿੱਧਾ ਸਿੱਧਾ ਹੀ ਸਮਝ।
ਸਰਨਾ ਨੂੰ ਕਹੇ ਤੇਰੇ ਭਰਾ ਕਿਹੜੇ ਪਾਸੇ ਹੁੰਦੇ ਆ? ਤੇ ਜੇ ਵੋਟਾਂ ਸਾਨੂੰ ਨਹੀਂ ਪੈਂਦੀਆਂ, ਕੋਈ ਗੜਬੜ ਤਾਂ ਹੈਗੀ ਹੈ ਕਿਤੇ ਨਾ ਕਿਤੇ।
ਸਰਦਾਰ Sikandar Singh Maluka ਸਾਡੇ ਨਾਲ ਨੇ, ਮੇਰੇ ਨਾਲ ਹੀ ਗੱਲਬਾਤ ਕਰਦੇ ਹਾਂ। ਪਰਮਜੀਤ ਸਿੰਘ ਸਰਨਾ ਹੋਰਾਂ ਨੇ ਕਿਹਾ ਕਿ ਤੁਸੀਂ ਆਪਰੇਸ਼ਨ ਲੋਟਸ ਕਿਸ ਨੂੰ ਮੰਨਦੇ ਹੋ, ਤਾਂ ਉਹ ਕਹਿੰਦੇ ਨੇ ਕਿ ਜੇਕਰ Sikandar Singh Maluka ਉਹਨਾਂ ਦੇ ਵਿੱਚ ਬੈਠੇ ਆ ਤੇ ਇਹ ਤੋਂ ਸੌਖਾ ਸੌਖਾ ਸਮਝ ਲਓ ਕਿ ਭਾਜਪਾ ਦੇ ਹੱਥਾਂ ਦੇ ਵਿੱਚ ਖੇਡ ਰਿਹਾ। ਮਲੂਕਾ ਸਾਹਿਬ, ਸਰਨਾ ਸਾਹਿਬ ਬਹੁਤ ਵੱਡੀ ਸਟੇਟਮੈਂਟ ਦੇ ਕੇ ਗਏ, ਉਹਨਾਂ ਨੇ ਆਪਰੇਸ਼ਨ ਲੋਟਸ, ਉਹ ਕਹਿੰਦੇ ਆਧਾਰ ਇਸੇ ਗੱਲ ਦਾ ਹੀ ਹੈ ਕਿ ਮਲੂਕਾ ਸਾਹਿਬ ਨੂੰ ਕਿਵੇਂ ਸਮਝਦੇ ਹੋ?
ਸਰਨਾ ਸਾਹਿਬ ਤਾਂ ਉਹ ਬੰਦੇ ਨੇ, ਮੈਂ ਉਹਨਾਂ ਦੇ ਬਾਰੇ ਮੈਂ ਵੈਸੇ ਨਹੀਂ ਮੇਰਾ ਮਨ ਹੁੰਦਾ ਮੈਂ ਕਿਸੇ ਦੇ ਖਿਲਾਫ ਚਾਹੁੰਦੇ। ਜਿਹੜੇ ਬੰਦੇ ਨੇ ਸਭ ਤੋਂ ਸਾਡਾ ਜਿਹੜੀ ਵੱਡੀ ਦੁਸ਼ਮਣ ਜਮਾਤ ਆ, ਉਹ ਕਾਂਗਰਸ ਪਾਰਟੀ ਹੈ, ਜਿਹਨੇ ਆਪਰੇਸ਼ਨ ਬਲੂ ਸਟਾਰ ਕੀਤਾ, ਅਕਾਲ ਤਖਤ ਤੇ ਹਮਲਾ ਕੀਤਾ ਤੇ ਦਿੱਲੀ ਕਤਲਾਮ ਕੀਤਾ ਸਿੱਖ ਕੌਮ ਦਾ ਦਿੱਲੀ ਦੇ ਵਿੱਚ। ਤੇ ਸਰਨਾ ਸਾਹਿਬ ਨੇ ਉਹ ਬੰਦਿਆਂ ਨੂੰ ਸਰੋਪੇ ਦਿੱਤੇ ਆ ਦਿੱਲੀ ਦੇ ਗੁਰਦੁਆਰਿਆਂ ਦੇ ਵਿੱਚ ਉਹ ਬੰਦਿਆਂ ਨੂੰ। ਤੇ ਸਰਨਾ ਸਾਹਿਬ ਕੀ ਬੋਲਣ ਨੂੰ ਪੈਂਦਾ? ਛੱਜ ਤਾਂ ਬੋਲੇ, ਛਾਲਣੀ ਵੀ ਬੋਲੇ। ਸੋ ਸਰਨੇ ਤਾਂ ਬੋਲਣ ਦਾ ਹੱਕ ਹੀ ਨਹੀਂ ਰੱਖਦੇ, ਜਿਹੜੇ ਬੰਦਿਆਂ ਨੇ ਸਿੱਖਾਂ ਦੇ ਕਾਤਲਾਂ ਨੂੰ ਸਰੋਪੇ ਦਿੱਤੇ ਆ, ਜਿਨ੍ਹਾਂ ਨੇ ਅਕਾਲ ਤਖਤ ਤੇ ਹਮਲਾ ਕੀਤਾ, ਉਹਨਾਂ ਨੂੰ ਸਰੋਪੇ ਦਿੱਤੇ ਆ ਦਿੱਲੀ ਦੇ ਉੱਥੇ ਗੁਰਦੁਆਰਿਆਂ ਦੇ ਵਿੱਚ ਸਾਰਿਆਂ ਨੂੰ। ਤੇ ਉਸ ਸਰਨੇ ਹੋਰੀ ਕੀ ਬੋਲਣ ਨੂੰ ਪੈਂਦੇ ਆ?
ਉਹ ਕਹਿ ਰਹੇ ਨੇ ਕਿ Sikandar Singh Maluka ਨੂੰ ਕਿਸ ਪਾਸੇ ਸਮਝ ਰਹੇ ਹੋ ਤੁਸੀਂ? ਕਹਿੰਦੇ ਪਰਿਵਾਰ ਬੀਜੇਪੀ ਦੇ ਵਿੱਚ ਹੈ, ਖੁਦ ਅਕਾਲੀ ਦਲ ਤੋਂ ਪਹਿਲਾਂ ਦੂਰੀ ਬਣਾਈ, ਫਿਰ ਅਕਾਲੀ ਦਲ ਤੋਂ ਜਦੋਂ ਇੱਕ ਨਵਾਂ ਧੜਾ ਬਣ ਗਿਆ ਤੇ ਫਿਰ ਉੱਧਰ ਜਾ ਕੇ ਬਹਿ ਗਏ। ਉਹ ਕਹਿੰਦੇ ਸਿੱਧਾ ਸਿੱਧਾ ਹੀ ਸਮਝ।
ਸਰਨਾ ਨੂੰ ਕਹੇ ਤੇਰੇ ਭਰਾ ਕਿਹੜੇ ਪਾਸੇ ਹੁੰਦੇ ਆ? ਤੇਰੇ ਆਪ ਦੇ ਭਰਾ ਕਿਹੜੇ ਪਾਸੇ ਆ? ਉਹਦਾ ਆਪ ਦਾ ਭਰਾ ਵੀ ਅੱਡ ਹੁੰਦਾ, ਅਕਾਲੀ ਦਲ ਦੇ ਵਿੱਚ ਨਹੀਂ। ਅੱਜ ਵੀ ਉਹ ਤੋਂ ਪੁੱਛ ਲਓ ਵੀ ਤੇਰਾ ਭਰਾ ਹੈ ਤੇਰੇ ਨਾਲ, ਉਹ ਇਕੱਠੇ ਹੈ, ਪਰਿਵਾਰ ਇਕੱਠਾ ਹੈ, ਪਰ ਉਹਨੂੰ ਪੁੱਛ ਲਓ ਵੀ ਤੇਰਾ ਭਰਾ ਹੈਗਾ ਤੇਰੇ ਨਾਲ।
ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ ਕਿਹਾ ਕਿ 1 ਜੁਲਾਈ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਣਾ ਹੈ। ਅਕਾਲ ਤਖਤ ਸਾਹਿਬ ਤੇ ਕਿਹੜੀਆਂ ਗਲਤੀਆਂ ਨੇ, ਤੁਸੀਂ ਤਾਂ ਵੱਡੇ ਲੀਡਰ ਹੋ ਅਕਾਲੀ ਦਲ ਦੇ, ਜਿੱਤੋਂ ਵਾਪਰੀਆਂ, ਮਤਲਬ ਤੁਹਾਨੂੰ ਲੱਗਦਾ ਕਿ ਅਕਾਲੀ ਦਲ ਦਾ ਗ੍ਰਾਫ ਬਹੁਤ ਸ਼੍ਰੋਮਣੀ ਅਕਾਲੀ ਦਲ ਤੋਂ ਸਮੂਹਿਕ ਤੌਰ ਤੇ
ਗਲਤੀਆਂ ਹੋਈਆਂ ਜਿਹੜਾ ਕਰਦਾ ਸੀ ਨਾ, ਉਹੀ ਗਲਤੀਆਂ ਤੇ ਵਿਚਾਰ ਕਰਕੇ ਸਾਰਾ ਚਿੱਠੀ ਲਿਖ ਕੇ ਉਹੀ ਲੈਣ ਜਾਣਾ ਨਾ ਵੀ ਜਿਹੜੇ ਜੇ ਕੋਈ ਸਾਥੋਂ ਸੰਗਤ ਨਾਰਾਜ਼ ਹੈ ਜਾਂ ਜਨਤਾ ਸਾਥੋਂ ਕੋਈ ਗੁੱਸੇ ਆ, ਕੋਈ ਗੱਲ ਤਾਂ ਹੈਗੀ ਹੈ ਨਾ। ਜੇ ਬਾਰ-ਬਾਰ ਸਾਨੂੰ ਵੋਟਾਂ ਨਹੀਂ ਪਾਉਂਦੇ, ਕੋਈ ਗੱਲ ਤਾਂ ਹੈਗੀ ਹੈ ਨਾ। ਅਸੀਂ ਮੰਨੀਏ ਨਾ ਮੰਨੀਏ, ਜੋ ਗੱਲ ਤਾਂ ਪੋਲੀਟੀਕਲ ਵੋਟਾਂ ਹੀ ਹੁੰਦੀਆਂ ਨਾ। ਤੇ ਜੇ ਵੋਟਾਂ ਸਾਨੂੰ ਨਹੀਂ ਪੈਂਦੀਆਂ, ਕੋਈ ਗੜਬੜ ਤਾਂ ਹੈਗੀ ਹੈ ਕਿਤੇ ਨਾ ਕਿਤੇ। ਜੇ ਮੈਨੂੰ ਪਿੰਡ 'ਚ ਕੋਈ ਸਰਪੰਚ ਨਹੀਂ ਬਣਨ ਦਿੰਦਾ, ਮੈਂ ਰੋਜ਼ ਹੀ ਖੜ ਜਾਂਦਾ, ਰੋਜ਼ ਹੀ ਖੜ ਜਾਂਦਾ, ਬਣਨ ਮੈਨੂੰ ਦਿੰਦੇ ਨਹੀਂ, ਤੇ ਫਿਰ ਮੈਨੂੰ ਛੱਡ ਦੇਣਾ ਚਾਹੀਦਾ ਵੀ ਯਾਰ ਹੁਣ ਛੱਡ ਦਿਆਂ, ਨਹੀਂ ਮੈਨੂੰ ਲੋਕ ਬਣਾਉਂਦੇ। ਠੀਕ ਹੈ ਕਿ ਨਹੀਂ?
ਉਹ ਕਹਿੰਦੇ ਬੰਦਾ ਤਾਂ ਹੈ ਨਹੀਂ ਕੋਈ ਦੂਜਾ, ਦੂਜਾ ਬੰਦਾ ਕਿਹੜਾ? ਕਹਿੰਦੇ ਕੋਈ ਵਿਕਲਪ ਤਾਂ ਦੱਸਣ। ਉਹ ਆਫ ਕੈਮਰਾ ਔਨ ਕੈਮਰਾ ਇਹ ਗੱਲ ਨੂੰ ਲਗਾਤਾਰ ਕਹਿੰਦੇ, ਕੁਝ ਦੱਸੋ ਕਿ ਵਿਕਲਪ ਕੌਣ ਹੈ ਫਿਰ ਸੁਖਬੀਰ ਸਿੰਘ ਬਾਦਲ ਤੋਂ ਬਾਅਦ?
ਜਦੋਂ ਜਵਾਹਰ ਲਾਲ ਨਹਿਰੂ ਚੜ੍ਹਾਈ ਕਰ ਗਿਆ, ਕਹਿੰਦੇ ਹੁਣ ਕੀ ਹੋਊ, ਸ਼ਾਸਤਰੀ ਨੇ ਵਧੀਆ ਕੰਮ ਚਲਾਤਾ। ਜਦੋਂ ਸ਼ਾਸਤਰੀ ਚੜ੍ਹਾਈ ਕਰ ਗਿਆ, ਕਹਿੰਦੇ ਹੁਣ ਕੀ ਹੋਊ, ਫਿਰ ਇੰਦਰਾ ਗਾਂਧੀ ਨੇ ਵਧੀਆ ਕੰਮ ਚਲਾਤਾ। ਇਹ ਤਾਂ ਆਪੇ ਹੀ ਨਿਕਲਿਆ ਬੰਦੇ ਤੇ ਕਿਤੇ ਬੰਦੇ ਤੋਂ ਪਾਸੇ ਤਾਂ ਹੋਵੇ, ਬੰਦੇ ਤਾਂ ਉਦੋਂ ਵੀ ਵਧੀਆ ਚਲਾ ਦੇਣਗੇ।
ਤੁਹਾਡੇ ਧਿਆਨ 'ਚ ਕੋਈ ਵਿਕਲਪ ਹੈ?
ਨਹੀਂ, ਮੈਂ ਜਦੋਂ ਸਮਾਂ ਆਊਗਾ ਉਦੋਂ ਦੱਸਾਂਗੇ।
ਠੀਕ ਹੈ ਜੀ। ਤਾਂ Sikandar Singh Maluka ਸਾਹਿਬ ਉਹ ਕਹਿੰਦੇ ਨੇ ਕਿ ਪਰਮਜੀਤ ਸਿੰਘ ਸਰਨਾ ਉਹ ਇਨਸਾਨ ਨੇ ਜਿਨ੍ਹਾਂ ਨੇ ਕਾਂਗਰਸ ਦੇ ਲੀਡਰਾਂ ਨੂੰ ਵੀ ਸਰੋਪੇ ਪਾਏ ਆ। ਉਹ ਕਹਿੰਦੇ ਨੇ ਕਿ ਜੇ ਮੇਰੇ ਤੇ ਇਲਜ਼ਾਮਬਾਜ਼ੀ ਲਾ ਰਹੇ ਨੇ ਤਾਂ ਉਹ ਪਹਿਲਾਂ ਆਪਣੇ ਬਾਰੇ ਜ਼ਰੂਰ ਸੋਚਣ। ਆਪਣੇ ਸਹਿਯੋਗੀ ਪਰਮਿੰਦਰ ਸਿੰਘ ਨਾਲ ਮੈਂ ਰਵੀ ਸਿੰਘ ਰਾਹੂਰ, the unmute, Chandigarh.